ਤੁਹਾਡੇ ਤੇ ਤਾਂ ਬਾਹਲਾ ਮਾਣ ਕਰੀ ਬੈਠੇ ਨੇ, ਉਹ ਕਹਿੰਦੇ sangrur 'ਚ ਤਾਂ ਜਿੱਤੇ ਬੈਠੇ ਆ ਆਮ ਆਦਮੀ ਪਾਰਟੀ।
ਉਹ ਹੁਣ ਇੱਥੇ ਕੋਈ ਕੁੱਤਾ ਵੀ ਨਹੀਂ ਸਿਆਣਦਾ ਹੈਗਾ।
ਐਮਐਲਏ ਕੌਣ ਹੈ ਇੱਥੇ?
ਆਇਆ ਭਰਾ ਵਾਲੀ ਮੁੰਡਾ।
ਨਰਿੰਦਰ ਕੌਰ ਭਰਾ।
ਹਾਂ, 10 ਮਿੰਟ ਨਹੀਂ ਖੜੀ ਉਰੇ, ਕਿਵੇਂ ਨੇ ਗੱਡੀ ਚੋਂ ਲਾਹੀ ਆ, ਪਾਰ ਗਈ। ਹਜੇ ਵੋਟਾਂ ਭਾਲਦੀ ਆ ਉਹ।
ਸਵਾਲ ਪੁੱਛੇ ਸੀ?
ਸਵਾਲ ਪੁੱਛੇ, ਦਿੱਤੇ ਨਹੀਂ ਕਿਸੇ ਨੂੰ, ਉਹ ਭੱਜ ਗਈ ਜਦੇ ਗੱਡੀ ਚੜ੍ਹ ਕੇ ਪਾਰ ਗਈ। ਇਹਦਾ ਉਹਨੂੰ ਕਿਹੜਾ ਵੋਟਾਂ ਪਾਊ, ਉਹਨੂੰ ਉਹ ਭੁੱਲ ਜਾਣਾ। ਰਾਮ ਰਾਮ ਕਰ ਇਹ simranjeet maan ਆਊਗਾ ਜੀ।
ਤਾਲੇ ਮਾਰਦੇ ਗੇੜਾ ਹੁਣ?
ਹਾਂ ਜੀ, ਮਾਰੀ ਜਾਂਦੇ ਨੇ ਜੀ ਗੇੜੇ ਤਾਂ ਜੀ, ਹੁਣ ਤਾਂ ਆਉਣ ਲੱਗ ਗਈ ਹੁਣ ਤਾਂ।
ਹਾਂ।
ਜਿਵੇਂ ਕਹਿੰਦੇ ਨੇ ਵੀ ਡੱਡੂ ਨੂੰ ਅੱਗੇ ਹੁਣ ਉਹਦਾ ਟੋਬੇ 'ਚ ਨਿਕਲੇ।
ਮੁੱਖ ਮੰਤਰੀ ਸਾਹਿਬ ਦਾ ਹਲਕਾ sangrur ਤਾਂ।
ਹਲਕਾ ਤਾਂ ਜੀ ਉਹ ਪਿਛਲੇ 3 ਮਹੀਨਿਆਂ 'ਚ ਦੱਸਤਾ ਤੇ ਉਹਨਾਂ ਨੂੰ ਜਦੋਂ ਮੁੱਖ ਮੰਤਰੀ ਬਣੇ ਤੇ ਇਹਨਾਂ ਨੂੰ ਤਾਂ।
ਇੰਨੀ ਛੇਤੀ ਮਤਲਬ ਕੀ ਕਾਰਨ ਕੀ ਰਹੇ ਸੀ ਉਸ ਵੇਲੇ ਵੀ ਹਾਂ ਵੀ ਸਰਕਾਰ ਨੇ 3 ਮਹੀਨਿਆਂ 'ਚ ਸਰਕਾਰ ਤੋਂ ਮੋਹ ਭੰਗ ਹੋ ਗਿਆ?
ਦੇਖੋ ਜੀ ਨਾ, ਜਿਹੜੀ ਪਬਲਿਕ ਤੀ ਨਾ, ਇਹ ਸਿਰਫ ਬਦਲਾਅ ਚਾਹੁੰਦੀ ਸੀ ਉਸ ਸਮੇਂ। ਬਦਲਾਅ ਹੋਣ ਸਾਰ ਉਹ ਅੱਖਾਂ ਫੇਰ ਕੇ ਫਿਰ ਜਦੇ ਦੀ ਦੁਨੀਆ ਫੇਰ ਗਈ ਅੱਖਾਂ।
ਐਤਕੀ ਬਾਈ ਕੀ ਲੱਗਦਾ ਫਿਰ? meet hayer ਤਾਂ ਕਹਿੰਦੇ ਸਾਡੀ ਤਾਂ ਜਿੱਤ ਪੱਕੀ ਆ।
ਦੇਖੋ ਬਾਈ, ਕੀ ਪਤਾ ਲੱਗਦਾ, ਇਹ ਤਾਂ ਮੌਕੇ ਤੇ ਪਤਾ ਲੱਗੂਗਾ। ਹਾਂ, ਆਮ ਆਦਮੀ ਪਾਰਟੀ ਤਾਂ ਨਹੀਂ ਆਉਂਦੀ ਹੈਗੀ, ਹੋਰ ਜਿਹੜਾ ਮਰਜ਼ੀ ਜਿੱਤ ਜੇ।
ਬਾਪੂ, ਨੌਕਰੀਆਂ ਕਹਿੰਦੇ ਨੌਕਰੀ ਬਹੁਤ ਦੇ ਰਹੇ ਹਾਂ ਅਸੀਂ ਵੀ, ਤੁਹਾਡੇ ਮਿਲੀ?
ਦੇਖੋ ਜੀ, ਨੌਕਰੀ ਕੋਈ ਨਹੀਂ ਦੇ ਰਹੇ ਹੈਗੇ, ਸਭ ਇਹਨਾਂ ਦੇ ਗੱਲਾਂ ਨੇ।
ਸੁਖਪਾਲ ਖਹਿਰੇ ਦਾ ਲੱਗਦਾ ਇੱਥੋਂ ਚਾਂਸ?
ਹਾਂਜੀ, ਲੱਗਦਾ।
ਆਮ ਆਦਮੀ ਪਾਰਟੀ ਨੂੰ ਇੱਥੋਂ ਮਤਲਬ ਦਵੋਗੇ ਝਟਕਾ ਐਤਕੀ ਫਿਰ?
ਹਾਂਜੀ ਹਾਂ, ਆਮ ਪਾਰਟੀ ਨੂੰ ਝਟਕਾ ਮਿਲੂਗਾ।
ਜਦੋਂ ਨਰਿੰਦਰ ਕੌਰ ਭਰਾਜ ਇੱਥੋਂ ਜਿੱਤੇ ਆ, ਉਹ ਆਮ ਘਰ ਦੀ ਕੁੜੀ ਹੈ ਨਾ, ਕਹਿੰਦੇ ਵੀ ਖੜਾਏ, ਤੁਸੀਂ ਵੀ ਵੋਟ ਪਾਈ ਸੀ ਉਦੋਂ?
ਹਾਂ, ਪਾਈ ਸੀ।
ਕੀ ਤੁਹਾਨੂੰ ਕੀ ਆਸ ਸੀਗੀ ਉਦੋਂ?
ਜਦ ਤਾਂ ਕਹਿੰਦੀ ਮੈਂ ਤੁਹਾਡਾ ਕੰਮ ਪੂਰਾ ਪੂਰਾ ਕਰੂੰਗੀ, ਆ ਕੇ ਮੁੜ ਕੇ ਰੂਹ ਵੀ ਨਹੀਂ ਦਿਖਾਈ, ਆ ਕੇ ਖੜੀ ਵੀ ਨਹੀਂ।
ਇਹਨੂੰ ਅਸੀਂ ਕਿਹਾ ਉਦਣ, ਮੈਂ ਕਿਹਾ ਸੀ ਮੈਂ ਸਾਨੂੰ ਝਾੜੂਏ ਭੇਜਦਾ ਸੀ, ਝਾੜੂ ਦਾ ਮਾਰ ਲਿਆ ਕਰਦੇ ਉਦਣ ਜਿੱਦਣ ਉਰੇ ਆਈ ਆ। ਮੈਂ ਸਾਨੂੰ ਤਾਂ ਵਧੀਆ ਸਿਮਰਨਜੀਤ ਮਾਨ ਆ, ਉਹ ਪਾਣੀ ਵਾਲੀ ਟੈਂਕੀ ਦਾ ਦੇ ਗਿਆ। ਐਮਐਲਏ ਨੇ ਵੀ ਸਭ ਨੂੰ ਕਹਿਤਾ, ਸਭ ਨੂੰ ਕੋਈ ਨਹੀਂ ਸੁਣਦਾ।
ਨਸ਼ਿਆਂ ਨੁਸ਼ਿਆਂ ਦਾ ਬਚਾਅ ਹੈ ਇੱਧਰ?
ਨਸ਼ੇ ਨੂੰ ਤਾਂ ਚੱਲ ਚੱਲਦੀ ਰਹਿੰਦੀ ਤਾਂ ਕੋਈ।
ਸਰਕਾਰ ਕਹਿੰਦੀ ਸੀ ਬੰਦ ਕਰਨਾ ਅਸੀਂ ਨੇ ਨਾ।
ਬੰਦ ਨਹੀਂ ਹੁੰਦੀ ਜੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹ ਬੰਦਾ ਸਾਡਾ ਵੱਧ ਗਿਆ।
ਚਿੱਟਾ ਜਿਵੇਂ ਪੰਜਾਬ 'ਚ।
ਬੋਲੇ ਫਿਰਦੇ ਮੁੰਡੇ ਟੀਕੇ ਲਾਉਂਦੇ ਨੇ, ਜੇ ਆਉਂਦਾ ਜੇ ਉੱਪਰੋਂ ਬੰਦ ਕਰਨ ਤਾਂ ਹੀ ਹੋਊਗਾ।
ਕਣਕਾਂ ਨੇ ਇਹ ਬੰਦ ਕਰਤੀਆਂ ਨੇ ਗਰੀਬਾਂ ਦੀਆਂ, 5-5 ਕਿਲੋ ਆਟਾ ਦੇ ਕੇ ਉਹ ਸਾਰ ਤੇ ਗਰੀਬ ਹੈਂ, ਦੱਸ ਕਿੱਧਰ ਜਾਣਗੇ? ਕਣਕਾਂ ਮੁੱਲ ਲਈਆਂ ਨੇ ਸਭ ਨੇ।
ਲੋਕ ਸਭਾ ਹਲਕਾ sangrur ਦੇ ਵਿਧਾਨ ਸਭਾ ਹਲਕਾ sangrur ਦੇ ਵਿੱਚ ਆ। ਉਹ sangrur ਜਿਹਨੂੰ ਆਮ ਆਦਮੀ ਪਾਰਟੀ ਆਪਣੀ ਰਾਜਧਾਨੀ ਦੱਸਦੀ ਆ, ਜਿੱਥੋਂ congress ਨੇ ਵੱਡਾ ਦਾਅ ਖੇਡਿਆ, sukhpal singh khaira ਨੂੰ ਭੇਜਿਆ ਤੇ ਉੱਥੋਂ ਹੀ ਸਰਦਾਰ simranjeet singh maan ਜਿਹੜੇ ਨੇ ਉਹ ਮੌਜੂਦਾ ਮੈਂਬਰ ਪਾਰਲੀਮੈਂਟ ਨੇ। sangrur ਵਾਲਿਆਂ ਦੇ ਉੱਤੇ ਨਿਗਾਹ ਲੱਗੀ ਆ ਪੂਰੇ ਪੰਜਾਬ ਦੀ ਕਿ sangrur ਜਿਹੜਾ ਉਲਟਫੇਰ ਕਰਦਾ, ਐਤਕੀ sangrur ਦਾ ਮਾਹੌਲ ਕੀ ਆ। sangrur ਦੇ ਪਿੰਡ ਦੇ ਵਿੱਚ ਮੌਜੂਦ ਆ, ਸੱਥ ਲੱਗੀ ਆ, ਤਾਸ਼ ਵੀ ਖੇਡੀ ਜਾ ਰਹੀ ਆ ਤੇ ਨਾਲ ਰਾਜਨੀਤਿਕ ਚਰਚਾਵਾਂ ਜਿਹੜੀਆਂ ਨੇ ਉਹ ਵੀ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂਜੀ, ਠੀਕ ਹੈ।
ਗਰਮੀ ਕਰਕੇ ਢਿੱਲੇ ਜਿਹੇ ਲੱਗਦੇ ਹੋ।
ਢਿੱਲੇ।
ਹਾਂ, ਅੱਛਾ, ਕੀ ਕਹਿੰਦੀਆਂ ਨੇ ਰਾਜਨੀਤਿਕ ਗਰਮੀ ਕਿੰਨੀ ਕੁ ਆ sangrur ਚ? ਵੋਟਾਂ ਵਾਲੇ ਮਾਰਦੇ ਗੇੜਾ ਹੁਣ?
ਹਾਂ ਜੀ, ਮਾਰੀ ਜਾਂਦੇ ਨੇ ਜੀ ਗੇੜੇ ਤਾਂ ਜੀ, ਹੁਣ ਤਾਂ ਜੀ ਆਉਣ ਲੱਗ ਗਈ ਹੁਣ ਤਾਂ।
ਹਾਂ।
ਜਿਵੇਂ ਕਹਿੰਦੇ ਨੇ ਵੀ ਡੱਡੂ ਨੂੰ ਅੱਗੇ ਹੁਣ ਉਹਦਾ ਟੋਬੇ 'ਚ ਨਿਕਲੇ।
ਤੁਹਾਡੇ ਤਾਂ ਇੱਥੇ ਤੁਹਾਡੇ ਹਲਕਾ ਮੁੱਖ ਮੰਤਰੀ ਸਾਹਿਬ ਦਾ ਹਲਕਾ sangrur ਤਾਂ।
ਹਲਕਾ ਤਾਂ ਜੀ ਉਹ ਪਿਛਲੇ 3 ਮਹੀਨਿਆਂ 'ਚ ਦੱਸਤਾ ਤੇ ਉਹਨਾਂ ਨੂੰ ਜਦੋਂ ਮੁੱਖ ਮੰਤਰੀ ਬਣੇ ਤੇ ਇਹਨਾਂ ਨੂੰ ਤਾਂ।
22 ਚ?
ਹਾਂ ਜੀ, ਉਹ ਤਾਂ ਉਦੋਂ ਹੀ ਦੱਸਤਾ ਤੇ ਇਹਨਾਂ ਨੂੰ 3 ਮਹੀਨੇ ਬਾਅਦ ਜਦੋਂ ਸਿਮਰਨਜੀਤ ਮਾਨ ਸਿੰਘ ਜਿੱਤੇ ਨੇ।
ਹਾਂ।
ਉਹ ਦੂਜੀ ਪਾਰਟੀ ਜਦੇ ਹਾਰ ਕਰਤੀ ਉਹਨਾਂ ਦਾ ਬੰਦਾ।
ਇੰਨੀ ਛੇਤੀ ਮਤਲਬ ਕੀ ਕੀ ਕਾਰਨ ਕੀ ਰਹੇ ਸੀ ਉਸ ਵੇਲੇ ਵੀ ਹਾਂ ਵੀ ਸਰਕਾਰ ਨੇ 3 ਮਹੀਨਿਆਂ 'ਚ ਸਰਕਾਰ ਤੋਂ ਮੋਹ ਭੰਗ ਹੋ ਗਿਆ?
ਦੇਖੋ ਜੀ ਨਾ, ਜਿਹੜੀ ਪਬਲਿਕ ਤੀ ਨਾ, ਇਹ ਸਿਰਫ ਬਦਲਾਅ ਚਾਹੁੰਦੀ ਸੀ ਉਸ ਸਮੇਂ।
ਹਾਂ।
ਬਦਲਾਅ ਹੋਣ ਸਾਰ ਉਹ ਅੱਖਾਂ ਫੇਰ ਕੇ ਫਿਰ ਜਦੇ ਦੀ ਦੁਨੀਆ ਫੇਰ ਗਈ ਅੱਖਾਂ।
ਹਾਂ।
ਗੱਲ ਤਾਂ ਇੰਨੀ ਕੁ ਹੈ, ਹੋਰ ਤਾਂ ਕੋਈ ਐਡੀ ਗੱਲ ਨਹੀਂ। ਠੀਕ ਹੈ ਨਾ ਜੀ।
ਐਤਕੀ ਬਾਈ ਕੀ ਲੱਗਦਾ ਫਿਰ? meet hayer ਹੋਰੀ ਤਾਂ ਕਹਿੰਦੇ ਸਾਡੀ ਤਾਂ ਜਿੱਤ ਪੱਕੀ ਆ।
ਦੇਖੋ ਬਾਈ, ਕੀ ਪਤਾ ਲੱਗਦਾ, ਇਹ ਤਾਂ ਮੌਕੇ 'ਤੇ ਪਤਾ ਲੱਗੂਗਾ। ਹਾਂ, ਪਰ ਆਮ ਆਦਮੀ ਪਾਰਟੀ ਤਾਂ ਨਹੀਂ ਆਉਂਦੀ ਹੈਗੀ, ਹੋਰ ਜਿਹੜਾ ਮਰਜ਼ੀ ਜਿੱਤ ਜੇ।
ਹਾਂ। ਤੁਹਾਡੇ ਤੇ ਤਾਂ ਬਾਹਲਾ ਮਾਣ ਕਰੀ ਬੈਠੇ ਨੇ, ਉਹ ਕਹਿੰਦੇ sangrur 'ਚ ਤਾਂ ਜਿੱਤੇ ਬੈਠੇ ਆ ਆਮ ਆਦਮੀ ਪਾਰਟੀ।
ਗਰੀਬ ਬੰਦੇ ਦੀ ਤਾਂ ਕਿਸੇ ਦੀ ਸਾਰ ਹੀ ਨਹੀਂ ਹੈਗੀ।
ਉਹ ਹੁਣ ਇੱਥੇ ਕੋਈ ਕੁੱਤਾ ਵੀ ਨਹੀਂ ਸਿਆਣਦਾ ਹੈਗਾ, ਐਂ ਹਾਲਤ ਹੈ। ਕਰਕੇ ਲੋਕਾਂ ਨਾਲ ਵਾਅਦੇ ਕੱਲ੍ਹ ਉਰੇ ਆਈ ਸੀ ਪਰਸੋਂ, 10 ਮਿੰਟ ਨਹੀਂ ਖੜੀ ਗਈ।
ਕੌਣ ਐਮਐਲਏ ਕੌਣ ਹੈ ਇੱਥੇ?
ਭਰਾ ਵਾਲੀ ਨੂੰ ਭਰਾ।
ਨਰਿੰਦਰ ਕੌਰ ਭਰਾਜ।
ਹਾਂ, 10 ਮਿੰਟ ਨਹੀਂ ਖੜੀ ਉਰੇ, ਤੀਵੇਂ ਨੇ ਗੱਡੀ ਚੋਂ ਲਾਹੀ ਹੈ, ਪਾਰ ਗਈ।
ਹਾਂ।
ਹਜੇ ਵੋਟਾਂ ਭਾਲਦੀ ਆ ਉਹ।
ਸਵਾਲ ਪੁੱਛੇ ਸੀ?
ਸਵਾਲ ਪੁੱਛੇ, ਦਿੱਤੇ ਨਹੀਂ ਕਿਸੇ ਨੂੰ।
ਹਾਂ।
ਉਹ ਭੱਜ ਗਈ ਜਦੇ, ਗੱਡੀ ਚੜ੍ਹ ਕੇ ਪਾਰ ਗਈ। ਇਹਦਾ ਉਹਨੂੰ ਕਿਹੜਾ ਵੋਟਾਂ ਪਾਊ ਉਹਨੂੰ, ਉਹ ਭੁੱਲ ਜਾਣਾ।
ਹਾਂ।
ਰਾਮ ਰਾਮ ਕਰ, ਇਹ simranjeet singh maan ਆਊਗਾ ਇਹਦਾ।
ਉਧਰ ਬਾਈ ਆਮ ਆਦਮੀ ਪਾਰਟੀ 'ਚ ਤਾਂ congress ਵਾਲੇ ਆ ਕੇ ਸ਼ਾਮਲ ਹੋਈ ਜਾਂਦੇ ਨੇ, ਗੋਲਡੀ ਤੁਹਾਡੀ ਪਾਰਟੀ 'ਚ ਆ ਗਿਆ।
ਹੈਂ ਜੀ?
ਗੋਲਡੀ ਧੂਰੀ ਵਾਲਾ ਐਮਐਲਏ ਸੀ ਜਿਹੜਾ ਪਹਿਲਾਂ congress ਤੋਂ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਵੀ।
ਇਹ ਤਾਂ ਆਮ ਹੀ ਚੱਲਦਾ ਜੀ ਇਹਨਾਂ ਦਾ, ਇਹ ਤਾਂ ਉੱਧਰ ਉੱਧਰ ਹੀ ਚੱਲਦੇ ਰਹਿੰਦੇ ਨੇ ਜੀ, ਕਦੇ ਸਾਲ ਉੱਧਰ ਮਾਰੀ, ਕਦੇ ਉੱਧਰ ਮਾਰੀ।
ਹਾਂ।
ਇਹ ਤਾਂ ਹਰ ਇੱਕ ਪਾਰਟੀ ਦੇ ਚੱਲ ਰਹੇ ਨੇ ਜੀ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਨਾ ਜੀ ਇਹ।
ਰੁਪਈਆ ਕਾਲੇ ਝਾੜਾ ਸੜਕਾਂ ਪਿੱਛੇ ਖਾ ਗਈ 12-13 ਹਜ਼ਾਰ ਰੁਪਈਆ, 12-13 ਲੱਖ ਰੁਪਈਆ।
ਕਿੱਥੇ?
ਆ ਭਰਾਜ ਵਾਲੀ ਆ ਸੜਕਾਂ ਤੇ ਆ ਗੱਡੀਆਂ ਨਹੀਂ ਬੰਦ ਹੁੰਦੀਆਂ ਤਾਂ ਹੁਣ ਵੀ ਸਾਡਾ ਤਾਂ ਰਾਹ ਗੰਦਾ ਕਰ ਰੱਖਿਆ ਸਾਡਾ।
ਹਾਂ। ਜਿਹੜਾ ਟੋਲ ਪਲਾਜ਼ਾ ਇੱਥੇ,
ਹਾਂ, ਟੋਲ ਪਲਾਜ਼ਾ ਆ ਸਾਡਾ ਰਾਹ ਗੰਦਾ ਕਰ ਰੱਖਿਆ ਇਹਨੇ। ਮੈਨੂੰ ਕਿਹਾ ਤੀ ਜਾਂ ਪਹਿਲਾਂ ਹੀ ਤੀ, ਕਹਿੰਦੀ ਮੈਂ ਕਹਿੰਦੀ ਜੀਰੀ ਦੇ ਪੈਸੇ ਭੇਜੂਗੀ ਜਾਂ ਗੋਲਾਬਾਰੀ ਹੋਈ ਆ। ਹੈਂ, ਆ ਪਰਸੋਂ ਜੋ ਉੱਥੇ ਆਈ ਭੱਜੇ ਗਏ, ਕਹਿੰਦੀ ਆਉਂਦੀਆਂ ਵੋਟਾਂ ਮਗਰੋਂ ਆਉਣਗੀਆਂ। ਮੈਂ ਵੋਟਾਂ ਮਗਰੋਂ ਜਾਂ ਹੁਣ ਸਾਈ ਨਹੀਂ ਆਈ, ਹੁਣ ਸਾਡੀ ਕਿੱਥੋਂ ਆ ਜੂਗੀ?
ਮਤਲਬ ਫਸਲਾਂ ਦਾ ਮੁਆਵਜ਼ਾ ਨਹੀਂ ਸੀ ਮਿਲਿਆ ਪਿੱਛੇ।
ਨਾ ਕੁਛ ਨਹੀਂ ਮਿਲਿਆ ਸਾਨੂੰ, ਮੁਰਸ਼ੀ ਵਾਲੇ ਨੂੰ ਮਿਲਿਆ ਨਹੀਂ ਹੈਗਾ, ਨਾ ਮਾਮਲਾ ਕੋਈ ਨਹੀਂ ਮਿਲਿਆ ਹੈਗਾ ਸਾਨੂੰ।
ਅੱਛਾ।
ਹੈਂ, ਇਹਦਾ ਜਿਵੇਂ ਕਹਿੰਦੇ ਨਹਿਰਾਂ ਬੰਦ ਕਰਤੀਆਂ, ਸੜਕਾਂ ਪੱਕੀਆਂ ਕਰਤੀਆਂ, ਸਾਡੇ ਬਾਰੇ ਕੋਈ ਨਹੀਂ, ਜੇ ਨਾ ਗਰੀਬ ਬਾਰੇ ਨਾ ਅਮੀਰਾਂ ਬਾਰੇ। ਆਹ ਕਣਕਾਂ ਨੇ ਇਹ ਬੰਦ ਕਰਤੀਆਂ ਗਰੀਬਾਂ ਦੀਆਂ, 5-5 ਕਿੱਲੋ ਆਟਾ ਦੇ ਕੇ ਉਹ ਸਹਾਰ ਤੇ ਗਰੀਬ।
ਨਹੀਂ ਭਗਵਾਨ।
ਹੈਂ, ਦੱਸ ਕਿੱਧਰ ਜਾਣਗੇ? ਕਣਕਾਂ ਮੁੱਲ ਲਈਆਂ ਨੇ ਸਭ ਨੇ।
ਅੱਛਾ।
ਹਾਂਜੀ, ਮੁੱਲ ਲਈਆਂ ਨੇ, ਨਹੀਂ ਅੱਗੇ ਕਣਕ ਮੁੱਲ ਨਹੀਂ ਲਈ ਦੀ ਕਿਸੇ ਨੇ।
ਨਹੀਂ, ਇਹ ਸਾਰੇ ਪੰਜਾਬ 'ਚ bhagwant maan ਹੋਰੀ ਕਹਿੰਦੇ ਕਿ ਅਸੀਂ ਤਾਂ ਜੀ ਨਹਿਰਾਂ ਦਾ ਪਾਣੀ ਪਹੁੰਚਾਤਾ ਲੋਕਾਂ ਨੂੰ, ਮੋਟਰਾਂ ਬੰਦ ਕਰਨੀਆਂ ਪਈਆਂ ਨੇ।
ਨਹਿਰਾਂ ਦਾ ਪਾਣੀ,
ਮੈਂ ਉਹੀ ਪੁੱਛਣਾ ਚਾਹੁੰਦਾ, ਤੁਹਾਡੇ ਇੱਥੇ ਮਿਲੀ ਸਹੂਲਤ ਉਹ?
ਨਹਿਰਾਂ ਦਾ ਪਾਣੀ ਬਚਾਤਾ। ਨਹਿਰਾਂ ਦੇ ਜਿਹੜੇ ਦਰਖਤ ਲਾ ਦੋ, ਦਰਖਤ ਲਾ ਦੋ ਕਹਿੰਦੇ ਨੇ ਨਾ, ਦਰਖਤ ਇਹਨਾਂ ਨੇ ਸਰਕਾਰ ਨੇ ਸੁਕਾ ਤੇ, ਭੈਣ ਚੋਦ ਦੀਆਂ ਸੜਕਾਂ ਪੱਕੀਆਂ ਕਰਤੀਆਂ, ਸੂਏ ਪੱਕੇ ਕਰਤੇ, ਖਾਲ ਪੱਕੇ ਕਰਤੇ, ਉਹ ਦਰਖਤਾਂ ਨੂੰ ਪਾਣੀ ਕਿੱਥੋਂ ਆਊਗਾ?
ਹਾਂ। ਹਾਂ।
ਜਾਨਵਰ ਨੇ ਉਹ ਪੰਜਾਬ 'ਚ ਦਿਖਦਾ ਜਾਨਵਰ ਕੋਈ? ਨਾ ਚਿੜੀ ਜਾਂ ਨਾ ਕਾਂ ਨਾ ਕੁੜੀ ਦਾ ਦੂਆ ਜਾਨਵਰ ਹੈ ਪੰਜਾਬ 'ਚ। ਪਾਣੀ ਕਿੱਥੋਂ ਪੀਊਗਾ ਉਹ ਜਾਨਵਰ?
ਹੂੰ।
ਤਾਂ ਰਹੂਗਾ ਜਾਨਵਰ ਵੀ ਤਾਂ ਹੀ ਪਾਣੀ ਦੇ ਸਿਰ 'ਤੇ ਰਹੂਗਾ।
ਹਾਂ।
ਹੈਂ, ਕੋਈ ਹਾਲਾਤ ਇਹਨੇ ਵਧੀਆ ਕਰੇ ਨੇ ਕਿਸੇ ਨੇ ਸਰਕਾਰ ਨੇ?
ਹਾਂ।
ਹੈਂ,
ਬਾਪੂ, ਨੌਕਰੀਆਂ ਕਹਿੰਦੇ ਨੌਕਰੀ ਬਹੁਤ ਦੇ ਰਹੇ ਹਾਂ ਅਸੀਂ ਵੀ, ਤੁਹਾਡੇ ਮਿਲੀ?
ਦੇਖੋ ਜੀ, ਨੌਕਰੀ ਕੋਈ ਨਹੀਂ ਦੇ ਰਹੇ ਹੈਗੇ, ਸਭ ਇਹਨਾਂ ਦੇ ਗੱਲਾਂ ਨੇ, ਸਮਝਿਆ? ਸਿਰਫ ਗੱਲਾਂ ਗੱਲਾਂ ਨੇ, ਲਾਰੇ ਨੇ, ਜਿੰਨੇ ਮਰਜ਼ੀ ਉਹ ਕਰ ਲਓ। ਪਹਿਲਾਂ ਹੀ ਪਤਾ ਹੀ ਆ ਇਹਨਾਂ ਕੋਲੋਂ, ਸਵਾਏ ਲਾਰਿਆਂ ਦਾ ਕੱਖ ਨਹੀਂ ਹੈਗਾ ਇਹਨਾਂ ਦੇ ਕੋਲ, ਸਮਝਿਆ
ਇੱਕ ਬੰਦੇ ਨੂੰ ਨੌਕਰੀ ਮਿਲੀ ਸਾਡੇ ਪਿੰਡ 'ਚ, ਕਿਸੇ ਬੰਦੇ ਨੂੰ ਨੌਕਰੀ ਨਹੀਂ ਮਿਲੀ ਹੈਗੀ। ਐਂ ਫਾਲਤੂ ਗੱਲਾਂ ਦਾ ਕੀ ਫਾਇਦਾ? ਇਹ ਝੂਠੀਆਂ ਗੱਲਾਂ ਮਾਰ ਮਾਰ ਕੇ ਵੋਟਾਂ ਲਾਈ ਜਾਂਦੇ ਨੇ, ਮੁੜ ਕੇ ਕੋਈ ਪੁੱਛਦਾ ਨਹੀਂ।
ਕਿੰਨੀ ਕੁ ਵੋਟ, ਕਿੰਨੀ ਕੁ ਪਿੰਡ ਦੀ?
1150 ਵੋਟ।
1150 ਵੋਟ ਵਾਲੇ ਪਿੰਡ 'ਚੋਂ ਤੁਸੀਂ ਕਹਿੰਦੇ ਹੋ ਇੱਕ ਬੰਦੇ ਨੂੰ ਨੌਕਰੀ ਨਹੀਂ ਮਿਲੀ?
ਨਾ ਜੀ ਨਾ, ਇੱਕ ਬੰਦੇ ਨੂੰ ਮਿਲੀ ਨੌਕਰੀ ਮਿਲੀ ਨਹੀਂ ਹੈਗੀ ਜੀ। ਜਿਹੜੇ ਲੱਗੇ ਹੋਏ ਨੇ, ਮਤਲਬ ਉਹ ਟੈਂਪਰੇਰੀ ਉਹ 'ਚ ਲੱਗੇ ਹੋਏ ਨੇ, ਕੋਈ ਪੱਕੀ ਨੌਕਰੀ ਗੌਰਮੈਂਟ ਕਿਸੇ ਨੂੰ ਨਹੀਂ ਮਿਲੀ ਹੈਗੀ ਜੀ। ਹਾਂਜੀ।
ਫਿਰ ਕੀ ਲੱਗਦਾ ਐਤਕੀ congress, ਸੁਖਪਾਲ ਖਹਿਰੇ ਦਾ ਲੱਗਦਾ ਇੱਥੋਂ ਚਾਂਸ?
ਹਾਂਜੀ, ਲੱਗਦਾ ਹਾਂ।
ਆਮ ਆਦਮੀ ਪਾਰਟੀ ਨੂੰ ਇੱਥੋਂ ਮਤਲਬ ਦਵੋਗੇ ਝਟਕਾ ਐਤਕੀ ਫਿਰ?
ਹਾਂਜੀ ਹਾਂ, ਆਮ ਪਾਰਟੀ ਨੂੰ ਝਟਕਾ ਮਿਲੂਗਾ ਜੀ, ਉਹ ਤਾਂ ਆਊਗਾ ਜੀ। ਕਰਦੇ ਹਾਂ।
ਜਿਹੜੇ ਉਹਨਾਂ ਨੇ ਕੰਮ ਕਰੇ ਨੇ, ਉਹਦਾ ਫਲ ਤਾਂ ਉਹਨਾਂ ਨੂੰ ਮਿਲਣਾ ਹੀ ਆ। ਜੇ ਫਰਜ਼ ਕਰੋ ਸਾਡਾ ਕੰਮ ਕਰਿਆ ਹੁੰਦਾ ਸੀ, ਆਪੇ ਕਹਿੰਦੇ ਹੀ ਵੋਟ ਪਾਵਾਂਗੇ ਝਾੜੂ ਨੂੰ, ਹੁਣ ਕਿਵੇਂ ਕਹਿ ਦਈਏ, ਸਮਝਿਆ ਨਹੀਂ? ਕੰਮ ਕਿਸੇ ਦਾ ਨਹੀਂ ਕਰਿਆ ਹੈਗਾ ਜੀ। ਕੰਮ ਦੇ ਹਿਸਾਬ ਨਾਲ ਜੇ ਉਹਨਾਂ ਨੇ ਕੰਮ ਕਰਿਆ ਤਾਂ ਵੋਟਾਂ ਲੈ ਲੈਣਗੇ, ਨਹੀਂ ਵੋਟਾਂ ਨਹੀਂ, ਸਮਝਿਆ?
ਬਾਪੂ ਜੀ, ਐਂ ਦੱਸੋ ਮੈਨੂੰ ਵੀ ਜਦੋਂ ਪਿਛਲੀਆਂ ਵੋਟਾਂ ਪਈਆਂ ਸੀ, ਜਦੋਂ ਨਰਿੰਦਰ ਕੌਰ ਭਰਾਜ ਇੱਥੋਂ ਜਿੱਤੇ ਆ, ਉਹ ਆਮ ਘਰ ਦੀ ਕੁੜੀ ਹੈ ਨਾ, ਕਹਿੰਦੇ ਵੀ ਖੜਾਏ, ਤੁਸੀਂ ਵੀ ਵੋਟ ਪਾਈ ਸੀ ਉਦੋਂ?
ਹਾਂ, ਪਾਈ ਸੀ।
ਕੀ ਤੁਹਾਨੂੰ ਕੀ ਆਸ ਸੀਗੀ ਉਦੋਂ?
ਜਦ ਤਾਂ ਕਹਿੰਦੀ ਮੈਂ ਤੁਹਾਡਾ ਕੰਮ ਪੂਰਾ ਪੂਰਾ ਕਰੂੰਗੀ, ਆ ਕੇ ਮੁੜ ਕੇ ਰੂਪ ਨਹੀਂ ਦਿਖਾਈ,
ਖੜੀ ਵੀ ਨਹੀਂ ਹੈਗੀ
ਆ ਕੇ ਖੜੀ ਵੀ ਨਹੀਂ।
ਆ ਤੁਹਾਡੇ ਇੱਥੋਂ ਤਾਂ ਪਿੰਡ ਜਮਾ ਨੇੜੇ ਆ ਮੈਨੂੰ ਲੱਗਦਾ ਉਹਨਾਂ ਦਾ।
ਨੇੜੇ ਆ ਤਾਂ ਹੈਗਾ ਭਰਾਜ ਜੀ, ਨਾਲ ਹੀ ਆ, ਚੰਨੋ ਟੱਪ ਕੇ ਭਰਾਜ ਆ ਨਾਲ ਆ ਕੇ ਵੀ ਨਹੀਂ ਖੜੀ ਆ ਤਾਂ ਜਮਾ ਹੀ ਨਹੀਂ ਆਈ ਹੈਗੀ। ਮਾੜਾ ਮੋਟਾ ਤਾਂ ਆਉਣਾ ਚਾਹੀਦਾ ਸੀ ਉਹਨੂੰ।
ਭਰਾਜ ਦਾ ਉਹਦੇ ਘਰ ਵਾਲਾ ਭਰਾਜ ਦਾ ਅਤੇ ਲਿਖਿਆ ਤੇ ਉਹ ਭਰਾਜ ਦੀ ਹੈ।
ਅੱਛਾ।
ਆ ਨਾਲ ਲੱਗਦਾ ਗਵਾਂਢ ਦਾ ਹੈਗਾ ਸਾਡਾ। ਪਹਿਲਾਂ ਕਹਿੰਦੀ ਜੋ ਤੀਵੀਆਂ ਮੈਨੂੰ ਕਹਿਣਗੇ ਬੁੜੀਆਂ ਸਾਰੇ ਕੰਮ ਤੁਹਾਡੇ ਕਰਾਉਂਗੇ, ਕੱਖ ਨਹੀਂ ਕਰਿਆ ਕਿਸੇ ਦਾ।
ਨਹੀਂ, ਆਮ ਲੀਡਰਾਂ ਦਾ ਹੁੰਦਾ ਚਾਹੇ ਹਲਕੇ 'ਚ ਕਹਿੰਦੇ ਕੰਮ ਕਰੋ ਨਾ ਕਰੋ, ਆਲਾ ਦਾਲਾ ਤਾਂ ਸੋਹਣਾ ਸੰਵਾਰ ਦਿੰਦੇ ਨੇ।
ਹੁੰਦਾ ਹੀ ਆ ਵੀ ਅਗਲਾ ਕਹਿੰਦਾ ਵੀ ਲਵੇ ਵਾਲੇ ਕੰਮ ਕਰਾ ਦਿੰਦੇ ਆ ਨਾ, ਉਹਨੇ ਨਹੀਂ ਕੁਝ ਹੋਰ ਆਪਦਾ ਵੀ ਨਹੀਂ ਉਹ ਕਦੇ ਕੁਝ ਕਰਿਆ।
ਅੱਛਾ।
ਹਾਂ ਜੀ।
ਜਿਆਦਾ ਕਹਿੰਦੀ ਮੈਂ ਤੁਹਾਡੇ ਗਵਾਂਢ ਦੀ ਕੁੜੀ ਆ, ਮੇਰੀ ਕਦਰ ਕਰੋ।
ਹੋਰ ਸਿੰਗਲਾ ਸਾਹਿਬ ਦਾ ਕੀ ਕਹਿੰਦੇ ਸੀ, ਉਹਨਾਂ ਨੇ ਕੰਮ ਕੀਤਾ ਸੀ?
ਅਗਲੇ ਨੇ ਕੰਮ ਕੀਤੇ ਨੇ ਪੂਰੇ ਫੁੱਲ ਕਰੇ ਨੇ, ਸਾਡੇ ਸਾਰੇ ਦਿਖਦੇ ਨੇ ਉਹਦੇ ਕੰਮ।
congress ਨੇ ਪਰ ਉਹਨਾਂ ਨੂੰ ਵੀ ਟਿਕਟ ਨਹੀਂ ਦਿੱਤੀ ਇੱਥੋਂ।
congress ਨੇ ਫੁੱਲ ਕੰਮ ਕੀਤਾ ਸਾਡੇ, ਜਿੰਨਾ ਚਿਰ ਕੀਤਾ ਨਾ ਸਾਰਾ congress.
ਹਾਂ।
ਇੱਕ
ਪਾਣੀ ਵਾਸਤੇ ਦਾ ਦੇ ਗਿਆ, ਪਾਣੀ ਵਾਸਤੇ ਟੈਂਕੀ ਦਾ ਦੇ ਗਿਆ।
ਕੌਣ ਦੇ ਗਏ?
ਮਾਨ। ਇਹਨੂੰ ਅਸੀਂ ਕਿਹਾ ਉਦੋਂ ਮੈਂ ਕਿਹਾ ਸੀ, ਮੈਂ ਸਾਨੂੰ ਝਾੜੂਏ ਭੇਜਦਾ ਸੀ, ਇਹ ਝਾੜੂ ਦਾ ਮਾਰ ਲਿਆ ਕਰਦੇ ਉਦੋਂ ਜਿੱਦਣ ਉਰੇ ਆਈ ਆ। ਮੈਂ ਸਾਨੂੰ ਤਾਂ ਵਧੀਆ ਸਿਮਰਨਜੀਤ ਮਾਨ ਆ, ਉਹ ਪਾਣੀ ਵਾਲੀ ਟੈਂਕੀ ਦਾ ਦੇ ਗਿਆ।
ਅੱਛਾ, ਉਹਨਾਂ ਨੇ ਕਰਕੇ ਦਿਖਾਤਾ ਕੰਮ ਥੋੜੇ ਟਾਈਮ 'ਚ।
ਹਾਂ, ਥੋੜਾ ਜਿਹਾ ਕਰਤਾ, ਸਾਨੂੰ ਪਾਣੀ ਵਾਸਤੇ ਆਰਾਮਦਾਰੀ ਤਾਂ ਹੋਊਗੀ।
ਉਹਨਾਂ ਨੂੰ ਤਾਂ 5 ਸਾਲ ਵੀ ਨਹੀਂ ਮਿਲੇ ਪੂਰੇ।
ਨਾ, ਉਹਨੂੰ ਤਾਂ 5 ਸਾਲ ਬਣੀ। ਮੈਂ ਸਾਨੂੰ ਤਾਂ ਝਾੜੂਏ ਦੇ ਦਿੰਦੇ, ਇਹ ਝਾੜੂ ਦਾ ਪੇੜ ਪਿੰਡ 'ਚ ਮਾਰੀ ਜਾਂਦੇ ਨਾ। ਠੀਕ ਆ। ਫੇਰ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਾਂ, ਮੇਰੀਆਂ ਬੱਕਰੀਆਂ ਡੁਪਲੀਕੇਟ ਖਰਾਬ ਹੋ ਗਏ, ਲੈ ਗਏ ਤੇ ਠੱਗੀ ਮਾਰ ਕੇ। ਹੈਂ, ਕਿਸੇ ਨੇ ਆਏ ਨਹੀਂ ਸੋਚਿਆ ਵੀ ਮੜਵਾ ਦਈਏ। ਹੈਂ, ਇਹ ਸਾਡੀ ਜੂਨੀਅਰ ਨੇ ਮੈਨੂੰ ਵੀ 15,000 ਮੜਵਾਇਆ। ਹੈਂ, ਬਣਾਉਟੂ ਨੋਟ ਪੁਲਿਸ ਵਾਲਿਆਂ ਨੇ ਲੈ ਲਏ। ਹੈਂ, ਉਹਨਾਂ ਨੇ ਕੋਈ ਪ੍ਰੂਫ ਦਾ ਨਹੀਂ ਮੈਨੂੰ ਕੋਈ ਦਿੱਤਾ ਨਹੀਂ।
ਹੋਇਆ ਕੀ ਸੀ ਵੀ ਮਤਲਬ ਤੁਸੀਂ ਬੱਕਰੀਆਂ ਵੇਚੀਆਂ?
ਵੇਚੀਆਂ ਦਿਆਂ, ਮੈਨੂੰ ਨਕਲੀ ਨੋਟ ਦੇ ਗਏ ਧੋਖਾਬਾਜ਼ੀ ਕਰਕੇ। ਉਹ ਫੜ ਲਏ ਮੈਂ, ਠੱਗ ਫੜ ਲਏ। ਜਿਹੜੇ ਡੁਬਲੀ ਨੋਟ ਤੇ ਉਹ ਸਰਕਾਰ ਨੇ ਰੱਖ ਲਏ, ਮੈਨੂੰ 15,000 ਨਾਲ ਮੈਨੂੰ ਦੇ ਕੇ ਸਾਰਤਾ।
ਨਕਲੀ ਮਿਲੇ ਕਿੰਨੇ ਸੀਗੇ?
ਨਕਲੇ 28,500 ਆ। ਉਹ ਕੁਛ ਤਾਂ ਭਿੱਜ ਗਏ ਪਾਣੀ 'ਚ ਮੀਂਹ ਪੈਣ ਲੱਗ ਗਿਆ, ਮੈਂ ਬਾਹਰ ਖੇਤ ਨੂੰ ਗਿਆ ਤੇ ਉਹ ਖੇਹ ਖਰਾਬ ਹੋ ਗਏ ਤੇ। ਪਰ ਆਏ ਕਿਹੜਾ, ਮੈਂ ਕਿਹੜਾ ਗਿਣੇ ਨੇ, ਉਹ 28,000 ਗਿਣੇ ਨਹੀਂ ਦਿੱਤਾ ਮੈਨੂੰ। ਮਦਾ
ਗਏ ਸੀ ਐਮਐਲਏ ਕੋਲ ਫਿਰ?
ਐਮਐਲਏ ਨੇ ਵੀ ਸਭ ਨੂੰ ਕਹਿਤਾ, ਸਭ ਨੂੰ, ਕੋਈ ਨਹੀਂ ਸੁਣਦਾ, ਪੁਲਿਸ ਵਾਲਿਆਂ ਨੂੰ ਕਹਿਤਾ, ਸਭ ਨੂੰ ਕਹਿਤਾ।
ਅੱਛਾ, ਤੁਸੀਂ ਦੱਸ ਰਹੇ ਸੀਗੇ, ਮੈਨੂੰ ਐਂ ਦੱਸੋ ਵੀ ਤੁਹਾਡਾ sangrur ਹਲਕਾ ਹੈ ਨਾ, ਕਈ ਐਮਐਲਏ ਤਾਂ ਚਲੋ ਇੱਥੋਂ ਹੁਣ ਨਰਿੰਦਰ ਕੌਰ ਭਰਾ ਨੇ, ਐਮਪੀ 14 ਚ bhagwant maan ਜਿੱਤੇ, 19 ਚ ਫੇਰ ਭਗਵੰਤ, ਉਸ ਤੋਂ ਬਾਅਦ simranjeet singh maan, ਉਸ ਤੋਂ ਪਹਿਲਾਂ ਵੀ ਵਿਜੇਂਦਰ ਸਿੰਗਲਾ ਰਹੇ ਨੇ। ਢੀਂਡਸਾ ਪਰਿਵਾਰ ਵੀ ਕਹਿੰਦਾ ਸਾਡਾ ਜ਼ੋਰ ਹੈ ਇੱਥੇ। ਕੰਮ ਕਿਹਨੇ ਚੰਗਾ ਕਰਿਆ?
ਕੰਮ ਤਾਂ ਸਿੰਗਲਾ ਸਾਹਿਬ ਨੇ ਕਰਿਆ ਜੀ, ਸਾਰੀ ਸੜਕਾਂ ਸੁੜਕਾਂ ਕਰੀਆਂ ਨੇ। ਹੁਣ ਉਹਨਾਂ ਹੋਣੀ ਲਾਲ ਕਾਪੀਆਂ ਦੀਆਂ, ਪਹਿਲਾਂ 5 ਸਾਲ ਦੀ, ਇਹਨਾਂ ਸਾਲ ਤੇ ਉਹ ਕਰਤੀ ਨਾ, ਉਹ ਕੋਈ ਪੈਸਾ ਪਾਇਆ ਨਹੀਂ ਜਿੱਦਣ ਬਣੀ ਆ। ਉਹ congress ਸਰਕਾਰ ਪਾਉਂਦੀ ਨਹੀਂ ਪੈਸੇ ਗਰੀਬਾਂ ਦੇ ਚ ਲਾਲ ਕਾਪੀ ਆ। ਉਹਨੇ 5 ਸਾਲ ਦੇ ਕਾਪੀ ਨੇ, ਇਹਨਾਂ ਸਾਲ ਤੇ ਉਹ ਕਰਤੀ bhagwant maan ਨੇ, ਨਾ ਕੋਈ ਪੈਸਾ ਪਾਇਆ ਜਿੱਦਾਂ ਬਣਿਆ ਇਹ। ਕੀ ਕਰਾਂਗੇ ਇਹਨੂੰ ਅਸੀਂ? ਠੀਕ ਹੈ, ਇਹਨੇ ਫਿਰ ਕਹਿੰਦੀ ਰਸੋਈ ਨੂੰ ਘਰ ਰੁਪਇਆ 1000 ਰੁਪਇਆ ਦਊਂਗੀ ਕੱਲਾ ਰਸੋਈ ਨੂੰ, ਉਹ ਵੀ ਨਹੀਂ ਦਿੱਤਾ ਨੇ, ਕੁਝ ਨਹੀਂ ਕਰਿਆ ਜੀ ਇਹਨੇ। ਕੰਮ ਸਿੰਗਲਾ ਸਾਹਿਬ ਨੇ ਕਰਿਆ ਦੇਖਾ ਉਸ ਆਊਗਾ, ਇਹ ਨਹੀਂ ਆਉਂਦੀ ਗੀ।
ਨਸ਼ਿਆਂ ਨੁਸ਼ਿਆਂ ਦਾ ਬਚਾਅ ਹੈ ਇੱਧਰ?
ਨਸ਼ੇ ਨੂੰ ਤਾਂ ਚੱਲ ਚਲਦੀ ਰਹਿੰਦੀ ਤਾਂ ਕੋਈ।
ਸਰਕਾਰ ਕਹਿੰਦੀ ਸੀ ਬੰਦ ਕਰਨਾ ਅਸੀਂ ਨੇ ਨਾ।
ਬੰਦ ਨਹੀਂ ਹੁੰਦੀ ਜੇ ਜਿੰਨਾ ਮਰਜ਼ੀ ਜ਼ੋਰ ਲਾਣਾ, ਇਹ ਬੰਦਾ ਸਾਰਾ ਵੱਧ ਗਿਆ।
ਚਿੱਟਾ ਜਿਵੇਂ ਪੰਜਾਬ 'ਚ
ਬੋਲੇ ਫਿਰਦੇ ਮੁੰਡੇ ਟੀਕੇ ਲਾਉਂਦੇ ਨੇ, ਜੇ ਆਉਂਦਾ ਜੇ ਉੱਪਰੋਂ ਬੰਦ ਕਰਨ ਤਾਂ ਹੀ ਹੋਊਗਾ। ਹੈ ਇਹਨਾਂ ਹੱਥਾਂ ਸਾਹਿਬ ਇਹਨਾਂ ਨਾਲੇ ਭੁੱਲਣੇ ਟੀਕੇ ਆਪ ਭੇਜਦੇ ਨੇ। ਜੇ ਟੀਕੇ ਬੰਦ ਹੋ, ਦਵਾਈ ਹੋ ਸਕਦੀ ਹੈ ਬੰਦਾ ਜੇ ਕਰਨ ਇਹ, ਪਰ ਕਰਦੇ ਨਹੀਂ, ਪੈਸੇ ਲੈ ਕੇ ਛੱਡ ਦਿੰਦੀ ਪੁਲਿਸ। ਆਹ ਕੰਮ ਹੈ ਇਹਦਾ ਬਾਈ, ਇੱਥੇ ਕੁਝ ਨਹੀਂ ਗਾ। ਸਿੰਗਲਾ ਸਾਹਿਬ ਨੇ ਕੰਮ ਕਰੇ ਨੇ, ਉਹਨੇ ਵਧੀਆ ਕਰੇ ਨੇ ਕਰਿਆ। ਇਹਨੇ ਤਾਂ ਆ ਕੇ ਬਾਈ ਆਉਂਦੀ ਹੈ, 2 ਮਿੰਟ ਨਹੀਂ ਖੜਦੀ। ਨਸ਼ਾ ਬੰਦ ਕਰਾਵੇਂ ਤਾਂ ਨਸ਼ਾ ਵੱਧ ਗਿਆ, ਨਸ਼ਾ ਵੱਧ ਗਿਆ। ਆ ਮੁੰਡੇ ਬੋਲੇ ਫਿਰਦੇ ਨੇ, ਟੀਕੇ ਲਾਉਂਦੇ ਨੇ। ਆ ਜਾ ਕੇ ਦੇਖ ਲਿਆ, 5 ਵਜੇ ਮਿਲ ਜੀ ਮੜੀ ਚ ਟੀਕੇ ਲਾ ਰਹੇ ਹੋਣਗੇ।